ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਤੇ। ਸੋ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਪਨੀਰ ਦੀ ਭੁਰਜੀ। ਸੋ ਇਹਨੂੰ ਆਪਾਂ ਪਨੀਰ ਨੂੰ ਬਰੀਕ ਬਰੀਕ ਇੱਦਾਂ ਕਰ ਲਿਆ ਸੀ ਅਤੇ ਇੱਥੇ ਆਪਾਂ ਕੱਟ ਲਏ ਆ ਜੀ ਪਿਆਜ਼। ਇੱਧਰ ਆਪਾਂ ਨੇ ਕੜਾਹੀ 'ਚ ਤੇਲ ਪਾ ਕੇ ਧਰਤਾ ਸੀ। ਸੋ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਪਹਿਲਾਂ ਜੀਰਾ, ਅਤੇ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਹਾਂਜੀ, ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਐਡ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ ਨੇ ਜਿੰਨਾ ਚਿਰ ਇਹ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਰਚ, ਹਲਦੀ ਅਤੇ ਲੂਣ। ਹਾਂਜੀ, ਆਪਾਂ ਇਹਦੇ ਵਿੱਚ ਨਮਕ, ਹਲਦੀ ਅਤੇ ਮਿਰਚ ਐਡ ਕਰ ਲਿਆ ਸੀ ਅਤੇ ਇਹਨੂੰ ਥੋੜ੍ਹਾ ਜਿਹਾ ਰੈੱਡ ਜਿਹਾ ਹੋ ਜਾਣ ਦਿਓ, ਫਿਰ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਪਨੀਰ। ਆਪਾਂ ਐਡ ਕਰਤਾ ਇਹਦੇ ਵਿੱਚ ਪਨੀਰ। ਹਾਂਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਧਨੀਆ ਐਡ। ਕਿੰਨਾ ਵਧੀਆ ਲੱਗਦਾ। ਲਓ ਜੀ, ਆਪਣੀ ਭੁਰਜੀ ਬਣ ਗਈ।
ਬਹੁਤ ਟੇਸਟੀ ਬਣੀ, ਬਹੁਤ ਜ਼ਿਆਦਾ।